ਪੈ ਚਾਚਾ
ਬੱਚੇ ਨੇ ਬਾਈ ਯਾਰ।
ਉਹਦਾ ਚਾਚਾ ਗਿਰ ਗਿਆ ਕਿ
ਇਹਨਾਂ ਦੀ ਤੂੰ ਆਹ ਦੇ ਆਹ ਜੋੜੀ ਦੱਸ ਦੇ
ਇਹ ਜੋੜੀ ਜਮਾਂ ਹੀ ਜਾਇਜ਼ ਦੱਸਾਂ 35000 ਰੁਪਏ ਦੀ ਆਹ ਕ੍ਰਾਸ ਕਰਾਈ ਐਨ ਤਸੱਲੀ ਨਾਲ ਆਹ ਹਜੇ ਲੱਗੀ ਨਹੀਂ ਬਈ ਲੱਗ ਗਈ ਹੋਵੇ ਕਹਿਣਾ ਕੀ ਆ ਚੋਰੀ ਚੋਰੀ
ਜਮੇ
ਹਾਂ ਵੀ ਲਾ ਕੀ ਲਾਉਣਾ
ਚਾਚਾ ਫਰਕ ਪਾਣਾ ਬੇਨਜਾਇਜ਼ ਫਰਕ
ਐਨੀ ਲੁੱਟ ਤਾਂ ਹੈ ਨਹੀਂ ਜਿੰਨਾ ਤੂੰ ਭਾਲਦਾ ਵੀ
ਨਾ ਮੈਂ ਤਾਂ ਹੁਣ ਕਿਵੇਂ ਜਾਂ ਮੈਂ ਵੀ ਉਹ ਕਰਕੇ
ਛੋਟੀਆਂ ਲੈ ਲਾ ਫਿਰ ਖੜ ਜਾ ਇੱਕ
ਹਾਂ ਜਾਂਦੀ ਰੱਬ
ਆਇਆ
ਉਹ ਖੜ ਜਾ ਖੜ ਜਾ ਇੱਕ ਮਿੰਟ ਲੈ ਆਹ ਫੜ ਬਈ ਛੋਟੀਆਂ ਲੈ ਲਾ ਫਿਰ ਜ਼ਰੂਰ ਫਾਹੇ ਲੈਣੇ ਨੇ ਲੱਭਣੀ
ਇਹ ਛੱਡ ਦੇ ਚਾਚਾ ਜੀ ਨੂੰ ਛੱਡ ਦੇ ਇਹਨਾਂ ਨੂੰ ਇਹਨਾਂ ਨਾਲ ਨਾ ਧੱਕਾ ਕਰ
ਆ ਆ ਫੜ ਤੂੰ ਆ ਆ ਜਿਹਦੇ ਵਾਹ ਕਰ ਬਈ ਹੋਰ ਦਿੰਦੇ ਆ ਪੱਠਾ ਵਾਧੂ ਲੈ ਫੜ ਆ ਚੱਕ ਉਹ ਜੋੜੀ ਕਰਨੀ ਆ ਆ ਫੜ ਆ ਚੱਕ ਵੀ ਫੜ ਚੱਕ ਜੋੜੀ ਚ ਜੋੜੀ ਦਾ 15000 ਰੁਪਇਆ ਜਾਇਆ ਜੀ ਚੱਕ
ਚੱਲ ਆਹ ਪੁੱਛ ਲੈ ਇੱਕ ਹਾਂ ਇੱਕ ਲੈਣੇ ਸਰਪੰਚ ਦੋ ਹਾਂ ਦੱਸ ਦੇ ਨਾ ਦੋਨਾਂ ਦਾ
ਹਾਂ ਲਾ ਮੈਂ ਭੱਜੀ ਨਾ ਹੁਣ ਜੇ ਭੱਜਾ ਤੰਬੇ ਬਣ ਗਏ ਤੇਰੇ
ਕਿਉਂ ਜੀ ਮੇਰੀ ਵੀ ਹੁਣ ਜਾਨ ਕੀ ਜਾਨ
ਤੂੰ ਇਹ ਟੰਬੇ ਹੀ ਮਾਰ ਲਾ ਤੂੰ
ਨਹੀਂ ਫਿਰ ਇਹ ਮੰਗੀ ਕੁਛ ਨਹੀਂ ਤੇਰੇ ਨੇ ਯਾਰ
ਆਪਾਂ ਜਾਇਜ਼ ਹੀ ਗੱਲ ਕਰਤੀ
ਮੰਗੂ ਕਿਵੇਂ ਬਾਤ ਉਹ ਕਿਵੇਂ ਮੰਗੂਗਾ ਦੱਸ ਦੇ
ਨਹੀਂ ਹੈ ਨਹੀਂ
ਉਹ ਯਾਰ ਹੁਣ ਤੁਸੀਂ ਰੋਜ਼ ਦੀਆਂ ਮਿਣਦੇ ਗਿਣਦੇ ਹੋ ਕਿਉਂ
ਰੇਟ ਇਹਨਾਂ ਦਾ ਹੈ ਹੀ ਜਾਇਜ਼ ਆ।
ਜਾਇਜ਼ ਮੁੱਲ ਜਦੋਂ ਜਾਇਜ਼ ਰੁਪਏ ਮੰਗੇ ਨੇ
ਫੇਰ ਪੱਠਾਂ ਪੱਠਾਂ ਤਕੜੀਆਂ ਬਾਹਰ ਕੱਢ ਕੇ ਦੇਖ ਲੈ ਵੀਰੇ ਬਾਹਰ ਕੱਢਣਾ
ਨਾ ਨਾ ਕੋਈ ਗੱਲ ਨਹੀਂ ਕਰਨਾ ਕੰਮ ਆ ਆਹ ਪਹਾੜੂ ਜੀ ਲੱਗਦੀ ਹੈ।
ਨਹੀਂ ਉਹ ਕਾਂ ਨੂੰ ਪਹਾੜੀ
ਪਹਾੜੀ ਕਾਹਨੂੰ ਹੈ ਬੱਕਰੀ ਲੋਹੀ ਬੱਕਰੀ ਆ
ਉਹਦੇ ਯਾਰ ਗਾਨੀ ਨਹੀਂ ਪਾਈ ਚਰਨੇ
ਗਾਨੀ ਪਾ ਲੈ।
ਲੋਹੀ ਬੱਕ
ਉਹ ਬਾ ਪਾਈ ਨਹੀਂ ਮੈਂ ਸੌਦੇ ਜੀ
ਇਹ ਤਾਂ ਪਿਆ
ਲੋਹੀ ਬੱਕਰੀ ਮਿਲਦੀ ਨਹੀਂ
ਕੋਈ
ਨਹੀਂ ਨਹੀਂ ਪ- ਗਾਨੀ ਦਾ ਪਾ ਉਹਦੇ ਯਾਰ
ਹੁਣ ਇਹ ਨਾਲ ਦੀ
ਪਾ ਦੂੰਗਾ ਯਾਰ ਗਾਨੀ
ਬਾ ਠੀਕ ਆ।
ਨਾਗਰੀ ਬੱਕਰੀ ਮਿਲਦੀ ਨਹੀਂ ਹੈਗੀ ਨਾਗਰੀ
ਲੈ ਜੀ ਤੂੰ ਹੋਰ ਦੱਸ ਉਹ ਭੈਣ ਮਾਰੀ
ਕਿਹਦਾ ਇਹ
ਇਹ ਲੰਨ
ਦੇ ਇਹ ਲੜਾ ਧੱਕੇ ਨਾਲੇ ਕਹਿੰਦਾ ਮੈਂ
ਕਿਹਦਾ ਸਾਰਾ ਰੰਗ ਰੰਗਾ ਇਹ
ਨਾਗਰੀ ਬੱਕਰੀ ਮਿਲਦੀ ਨਹੀਂ ਹੈਗੀ ਕਿ
ਹੋਰ ਕੰਮ
ਨਾਗਰੀ ਪੱਠਾਂ ਦੋਨੇ ਹੀ ਸੋਹਣੀਆਂ ਨੇ ਵੀਰੇ
ਸਰਪੰਚ ਸਰਪੰਚ ਤੇਰੇ ਫੜਨੇ
ਨਾ ਇਹਦਾ ਕਿੱਥੇ ਲੱਗਣ ਦੇ ਗੱਲ ਇਹ ਤਾਂ ਬੱਚੇ ਨੇ ਯਾਰ
ਹਾਂ ਕਰ ਬੱਕਰੇ ਦੇ ਬਾਰੇ ਕਰਦੇ ਇਹਦੇ ਵਿੱਚ।
ਫਿੱਟ ਨੇ ਫਿੱਟ ਨੇ ਪੈ ਚਾਚਾ
ਬੱਚੇ ਨੇ ਬਾਈ ਯਾਰ।
ਉਹਦਾ ਚਾਚਾ ਗਿਰ ਗਿਆ ਕਿ।
ਉਹ ਕੀ ਹੋਈ ਜਾਂਦਾ ਯਾਰ ਨੇ?
ਓਏ ਆ ਪੰਜੀ ਤੂੰ ਪਤਾ ਲੱਗਾ
ਚੱਕਰ ਆ ਗਿਆ
ਗੱਬੇ ਬੈਠੇ ਸੀ
ਹਾਂ ਜੀ
ਹਾਂ ਜੀ ਕੀ?
ਦੱਸੋ ਜੀ ਦੱਸੋ
ਕਿੰਨੇ ਕਰਨਾ?
ਬੌਂਦਲ ਗਿਆ ਚਾਚਾ ਬੌਂਦਲ ਗਿਆ
ਬੋਲਾ
ਸਿੰਧੀ ਇੱਕ ਮਿੰਟ ਜਾਇਜ਼ ਗੱਲ ਕਰੀ ਆ ਹੁਣ ਬਾਹਲਾ ਫਰਕ ਨਹੀਂ ਹੈਗਾ ਭਾਈਆਂ ਵਾਲੀ ਗੱਲ ਆ
ਆ ਜਾ ਜਾ ਕਰੇ ਖਰਚਾ ਮਾੜਾ ਮੋਟਾ ਮਾਰਦਾ ਕਰਾਂਗੇ ਤਾਂ ਸਾਡੀ ਵੀ ਥੋੜੀ ਕੋਈ ਇੱਜ਼ਤ ਹੈ
ਇਦੂ ਧੱਕਾ ਕਿੱਥੇ ਹੋਊਗਾ ਮੈਂ ਕਿੱਥੋਂ
ਤਾਂ ਚੱਲ ਨੂੰ ਆਇਆ ਕਰ ਫਿਰ
ਯਾਰ ਬੰਦੇ ਨੇ ਜੇਬ ਵੀ ਦੇਖਣੀ ਆ ਆਪਣੇ
ਹੈ
ਚੱਲ ਨੂੰ ਮਾਰ ਦੋ
ਚਰਨੇ
ਉਹੀ ਤਾਂ ਗੱਲ ਆ ਯਾਰ ਬਾਜਨ
ਮੁਕਤ ਲੈ ਜਾਓ
ਬੰਦੇ ਨੇ ਯਾਰ ਚਰਨੇ ਜੇਬ ਵੀ ਦੇਖਣੀ ਆ ਆਪਣੀ ਯਾਰ
ਚ ਭੈਣ ਚੋ ਮੇਰੀ ਆ 12 ਕਿਲੋ ਦਾ ਕਾਟ ਨੇ ਬੱਚੇ
ਐ ਕਰ ਯਾਰ ਤੂੰ ਬੱਚੇ ਖੜਾ ਹੈ, ਇੱਕ ਨਾ ਪੈਸੇ ਦੇ ਪੋਸਟਾ ਲੈ ਜਾ
ਹਾਂ
ਚੱਲ ਆਇਆ ਚੱਕ ਤੂੰ ਹੀ ਲੈ ਲੈ ਫਿਰ
ਨਹੀਂ ਚਾਚਾ ਉਹ ਕੋਈ ਨਹੀਂ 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 ਚਰਨੇ ਉਹ
ਜਾ ਲੈ ਜਾ
ਚੱਕ ਮੈਨੂੰ ਤਾਂ 500 ਹੀ ਬਹੁਤ
ਵੀਰੇ
ਪੈਸੇ ਖੜ ਜਾ ਮਹੀਨੇ ਦੇ ਪੈਸੇ ਦੇ ਦੀ ਜਾ ਲੈ ਜਾ
ਕਿਉਂ ਫੇਰ
ਨਾ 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 ਧਾਰ ਕੋਈ ਨਹੀਂ ਨਹੀਂ ਚਰਨੇ
ਫੇਰ ਯਾਰ ਤੂੰ ਗੱਲਾਂ ਕਿਹੜੀਆਂ ਕਰਦਾ ਯਾਰ ਆਹ
ਫਿਰ ਮੈਂ ਤਾਂ ਗੱਲ ਤੇਰੇ ਨਾਲ ਭਾਈਆਂ ਵਾਲੀ ਕਰੀ ਆ ਮੈਂ
ਇਹਦੇ ਆਪਣੀ ਉਂਗਲ ਕੇ ਕਹਿਣਾ ਇਹ ਗੱਲ।
ਜਾ ਚਾਚਾ ਤੂੰ ਭੈਣ ਚ ਢੱਕਾ ਉਧਰ ਨੂੰ ਕਾਹ ਸਿੱਟੀ ਜਾਂਦਾ
ਧੱਕਾ ਗਿਆ ਬਾਹਰ ਰੱਬ ਨੂੰ ਲੈ ਲੈਣਾ ਵੀ ਇਹ ਭਾਈ ਨਹੀਂ ਪੈਸੇ ਹੈਗੇ ਮਹੀਨੇ ਦੇ ਦੀ ਪੈਸੇ
ਲੈ ਨਹੀਂ ਪੈਸੇ ਤਾਂ ਦੇ ਤੂੰ ਦੱਸ ਕਿੰਨੇ ਚਾਹੀਦੇ ਨੇ ਤੈਨੂੰ ਹੁਣ ਤਾਂ ਬੱਟੇ ਹੋਏ ਨੇ ਬੱਕਰਿਆਂ ਦੇ ਹੁਣ ਨਾ ਦੱਬ
ਫਿਰ ਦਸ ਹਜ਼ਾਰ ਦੇ ਬਾਅਦ ਉਹਨੂੰ
ਠੀਕ ਨੇ ਚਰਨੇ ਪਲ ਜਾਣਗੇ ਡੰਗਰਾਂ 'ਚ ਯਾਰ
ਨਹੀਂ ਵੀਰੇ ਇਹ ਕਿੱਥੇ ਪਲ ਜਾਣਗੀਆਂ ਇੱਥੇ ਹੀ ਪਲ ਰਹੀਆਂ ਨੇ ਵਿਚਾਰੀਆਂ ਜਿਹਨੂੰ ਧੱਕਾ ਤੁਸੀਂ ਪਾਲੋਗੇ ਵੀ ਪੰਗੇ ਕਰੋ ਇੱਥੇ ਪਲੀਆਂ ਪਲਾਈਆਂ ਨੇ
ਹੈ ਉਹ ਹੋ ਕੇ ਕੋਈ ਕੋਈ ਨੀ, ਤੂੰ ਬਾਤ ਜਾਣਗੇ
ਨਹੀਂ ਅਸੀਂ ਕਿਉਂ ਪ- ਮੈਂ ਉਹ ਵੀ ਮਿਲਦੇ ਨੇ
ਐਡੇ ਐਡੇ ਮੇਮਣੇ ਮਿਲਦੇ ਨੇ ਉਹਦੇ ਕਿੰਨੇ ਆਪਾਂ ਨੂੰ 4000 ਮਿਲਦਾ ਸੀ ਇਹਦਾ
ਉਹ ਕਦੋਂ ਬੜਿਆ ਨਹੀਂ ਗਿਆ ਉਦੋਂ
ਫੇਰ ਫੜਨ ਨੂੰ ਚੱਕਰ ਵੀ ਕੀ ਆ ਕੋਈ ਕਾਲੀ ਮਾਈ ਵਾਲਾ ਲੈ ਜੂ
ਹਾਂ।
ਆ ਲੈ ਜੂ ਲੈ ਜੂ ਲੈ ਜੂ, ਲੈ ਜੂ।
ਫੇਰ ਮਾਤਾ ਦੇ ਬਾਗ ਜੂ ਵਿਚਾਰੀ ਦੇ
ਨਹੀਂ ਆ ਬਸ ਆ ਪਾ ਯਾਰ ਮਾ ਹਾਂ ਨਾ ਜੀ ਆਨਲਾਈਨ ਨਾ ਸਰ
ਇੱਕੋ ਮਕਾ ਦੇ ਫਿਰ ਹਾਂ ਨਾ ਯਾਰ ਚਰਨੇ।
ਉਹ ਜੈ ਜੀ ਗੱਲ ਕਰੀ ਯਾਰ
ਜਾਂ ਗਿਆਰਾਂ ਦੇ ਪਾ ਯਾਰ।
ਜਾਇਜ਼ ਕੁਸ਼ਤਾ ਕਰ
ਨਹੀਂ। ਤੂੰ ਤਾਂ ਉਹੀ ਲੱਗ ਗਿਆ ਬਾਰੀਆਂ ਜਾ ਜਾਇਜ਼ ਫੇਰ ਐਦੂ ਜਾਇਜ਼ ਮੁੱਲ ਕੀ ਹੋਊਗਾ ਯਾਰ ਮੰਡੀ 'ਚ ਬੈਠੇ ਆਪਾਂ।
ਉਹ ਬਾਰਿਆਂ ਕੀ ਯਾਰ ਹੁਣ ਮੈਂ ਚਾਚਾ ਕਰੇ ਹੁਣ ਯਾਰ
ਘਰੇ ਤਾਂ ਨਹੀਂ ਮੈਂ ਮੁੱਲ ਕਰਾਂਗਾ
ਕਿੰਨਾ ਕਹਤਾ ਚਾਚਾ?
ਆ ਫੜ ਯਾਰ ਮੈਂ ਇਹ ਕੁਛ ਨਹੀਂ ਕਿਹਾ ਹੈਗਾ।
ਕਿਉਂ ਜੀ?
ਆ ਫੜੀ।
11000 ਕਹਿੰਦਾ ਵੀਰੇ।
ਆ ਫੜੀ। ਕੋਈ ਗੱਲ ਨਹੀਂ ਆ ਮੁੱਠੀ ਖੋਲ ਯਾਰ ਮੁੱਠੀ ਖੋਲ ਲਿਆ ਕਰ ਯਾਰ ਨੇ ਆ ਜਾ
ਦੇਖੀ ਕਿਤੇ ਕੋਈ ਫਰਕ ਦੇਖ।
ਆ ਐਂ ਕਰੀ ਖੜਾ ਮੂਰੇ
ਖੋਲ
ਉਹ ਨਹੀਂ ਯਾਰ ਫਿਰ ਸਵਾਦ ਨਹੀਂ ਜਦੋਂ ਗੱਲ ਹੀ ਜਾਇਜ਼ ਮੈਂ ਤਾਂ ਬਾਈ ਚੱਲ ਮੂੰਹ ਮੱਥੇ ਲੱਗਣ ਵਾਲਾ ਮਿਲਦਾ ਗਿਲਦਾ ਰਹਿੰਦਾ ਬਾਈ ਯਾਰ।
ਯਾਰ ਸ਼ਬਾਬ ਕੀ ਯਾਰ ਜਾਣੇ ਯਾਰ
ਆ ਚਲੋ ਤਾਂ ਠੀਕ ਆ
ਦੂਜੇ ਨੂੰ ਬਾਈ ਨੂੰ ਆਪਾਂ ਨਹੀਂ ਜਾਣਦੇ। ਮੈਂ ਤਾਂ ਮੁੱਲ ਇਹਦੇ ਕਰਕੇ ਵੀ ਕਰਿਆ ਵੀ ਨਾ।
ਚੱਲ ਕੋਈ ਨੀ ਫਿਰ ਯਾ ਹੋ ਗਈਆਂ 12000 ਦੀਆਂ।
ਜਾਇਜ਼ ਹੀ ਗੱਲ ਰੱਖਾਂ ਨਹੀਂ ਨਹੀਂ ਹੁੰਦੀ ਉਹ ਨਹੀਂ
ਬਾ ਠੀਕ ਆ। ਪਾਲਾ ਯਾਰ ਚਰਨੇ ਕਿੱਡੀ ਗੱਲ ਆ ਯਾਰ।
ਉਹ ਫਿਰ ਹੁਣ ਕਿੱਥੇ ਹੋਣਗੇ ਯਾਰ ਤੂੰ ਵੀ ਆਣੀ ਨਾ ਕਰ ਯਾਰ ਹੁਣ ਯਾਰ
ਹੁੰਦੀਆਂ ਵੀਰੇ ਉਹ ਐਣੀਆਂ ਐਡੀਆਂ ਐਡੀਆਂ ਮੇਮਣੀਆਂ
ਬਾ ਚਾਚਾ ਰਹਿਣ ਦੇ ਫੇਰ ਕਾਹਨੂੰ ਬੰਦਾ
ਫੜ ਯਾਰ ਫਿਰ ਕਿੱਥੇ ਹੋਣਗੀਆਂ?
ਕੌਣ ਦੇ ਦੂ ਯਾਰ ਛੇ ਉਹ ਕੋਈ ਰੱਬ ਲੱਗਦੀ ਗੱਲ
ਉਹ ਬੰਦਾ ਨਹੀਂ ਫੇਰ ਧਾੜ ਚੱਲਦਾ।
ਉਹ ਕਿਉਂ ਬਈ?
ਉਹ ਕੋਈ ਗੱਲ ਨਹੀਂ ਵੀਰੇ
ਉਹ ਠੀਕ ਆ
ਉਹ ਫੜਤਾ
ਨਾ ਚੱਲਣ ਦੇ ਬਾਈ
ਜਿੱਦੇ ਮੈਂ ਤਾਂ 10
ਯਾਰ ਯਾਰ ਸਰਪੰਚ
ਠੀਕ
10 ਕਿਹਾ ਸੀ ਤੂੰ ਹੀ ਦੋ
ਬੰਦਾ ਯਾਰ
ਫੇਰ
ਮੈਂ ਤਾਂ ਕਿਹਾ ਭਾਈ ਤੂੰ ਤਾਂ ਰੋਕਦਾ ਤਾਂ ਹੀ।
ਵਧਾਤਾ 15
ਜਾਂ 14000 ਦੀਆਂ ਛੇੜੀਆਂ ਲੈ ਜਾ।
ਕਾਲੇ ਚਾਚਾ ਪੁੱਛ ਲੈਣ ਦੇ ਪਹਿਲਾਂ। ਹਾਂ ਭਾਈ ਸਮਾਨ ਚੱਲਦੀਆਂ ਨੇ।
ਠੀਕ ਆ 12 ਠੀਕ ਆ।
ਯਾਰ ਐ ਤਾਂ ਮੈਂ ਤੁਸੀਂ ਮੁਫਤ ਕਹੀ ਚਲੋ ਯਾਰ ਐਨੀ ਲੁੱਟ ਤਾਂ ਹੈਗੀ ਯਾਰ ਹਾਂ ਇਹਦਾ ਯਾਰ ਇਹਦਾ ਕੋਈ ਵਿਕ ਜਾਣਗੀਆਂ ਤੁਹਾਡੇ ਪੈਸੇ ਤੁਹਾਡੇ ਰਹਿ ਗਏ
ਯਾਰ ਰਹਿਣ ਦੇ ਫਿਰ ਕਾਹਨੂੰ ਧੱਕਾ ਕਰਦੇ ਹੁਣ ਛੇੜੀਆਂ ਉਦਣੇ ਤੁੰਗਾਂ ਵਾਲੀ ਮੇਮਨੀਆਂ ਲੈਣਾ ਇਹ ਮੜਾ ਜਿਹਾ ਛੱਡ ਕੇ ਪਰਾਂ ਹੋਏ ਰਾਹ ਦਿੱਤਾ ਦਵਾਇਆ ਬਾਈ ਲਾਣੇਦਾਰ ਵਰਗਾ ਬੰਦਾ ਖੜਿਆ ਇਸ ਕੋਲੇ।
ਨਾ ਵਿਕਣ ਹੈ ਵੀ ਸਾਡੀਆਂ ਜਾਂਦੀ ਮੇਰਾ ਕੰਮ ਐਵੇਂ ਗਿਆ ਨਾ ਕਈ ਵਾਰੀ
ਉਹਨਾਂ ਨੂੰ ਮਾੜਾ ਜਿਹਾ ਐ ਹੁਣ ਤੇ ਉਹਨੇ ਸਾਈ ਫੜਾ ਫੇਰ ਯਾਰ ਤੇਰੀ ਐਵੇਂ ਟੁੱਟ ਭੱਜ ਉੱਥੀ ਰਹਿ ਗਈ।
ਯਾਰ ਮੇਰਾ ਬਕਈ ਮੇਰਾ ਹੀ ਨਾ ਆ ਫੜ ਯਾਰ ਹੋ ਹੋ ਗਈ ਯਾਰ।
ਬੋਲ ਬੋਲ
ਹੁਣ ਨਾ ਬੋਲੋ ਤੁਸੀਂ ਦੋਨੇ ਯਾਰ ਯਾਰ ਤੇਰਾ ਨਹੀਂ ਹੋ ਗਈ ਯਾਰ ਓਏ
ਮਾਰ ਥੱਪੀ।
ਥਾਪੀ ਮਾਰ ਚੱਲ
ਆਈ
ਮਾਲ ਮੁੱਲਾ ਕੋਈ ਜ਼ਿਆਦੇ ਨਹੀਂ ਵੀਰੇ।
ਹੋ ਯਾਰ ਭਾਈ
ਚਰਨੇ ਵਿਖਾਈ ਮਾੜੀ
ਜੇ ਤੇਰਾ ਮਨ ਖੜਦਾ ਤਾਂ ਲੈ ਕੇ ਜੀ ਨਹੀਂ ਦਿਲ ਖੁੱਲਾ
ਆ ਜਮਾ
13000 ਰੁਪਏ ਦਾ
ਲੈ ਕੇ ਜਾਈ ਪੱਠਾਂ ਵੀ
ਨਾ ਲਈ ਯਾਰ।
ਮੇਰਾ ਲਈ
ਤਕੜੀਆਂ ਨੇ
ਆ ਫੜਾ ਆ ਫੜਾ ਪੈਸੇ।
ਅਸੀਂ ਫੁੱਦੂ ਫਟਾ ਕਿਵੇਂ ਲਈ?
ਪੱਠਾ ਦਿਖਾਈ ਹੋਈ।
ਲੈ ਦਿਖਾ ਤਾਂ ਦਿਓ ਜੀ
ਯਾਰ ਚਰਨੇ ਤੇ ਗਾਨੀ ਦਾ ਪਾ ਯਾਰ।
ਉਹ ਪਾ ਦਿੰਦਾ
ਉਹ ਗਾਨੀਆਂ ਨੂੰ ਨਾ ਤੁਸੀਂ ਆਇਆ ਕਰੋ
ਆਹ ਗਾਨੀ ਵਾਲੀ ਇੱਕ ਤਾਂ ਕਿਹੜੀਆਂ ਕਿਹੜੀਆਂ ਬਾਈ ਦਿਖਾਈ
ਇੱਕ
15000 ਦੇ ਨਾਲ
ਕਰਾਂ
ਆਏ
ਉਹ ਲੈ ਜੀ
ਦੋ ਦੋ ਕਰ
ਇੱਕ ਤਾਂ ਆ ਗਈ ਗਾਨੀ ਵਾਲੀ।
ਠੀਕ ਆ ਇੱਕ ਦੂਜੀ
ਆ ਕਿੰਨੇ ਜਿੱਦੇ
ਆ ਰਹੀ
ਦੂਜੀ ਉਹ ਖੜੀ ਆ ਜੀ।
ਆ
ਆਏ ਨੂੰ ਕਰ ਲਾ ਮਗਰ ਨੂੰ।
ਆਹ ਦੋ ਦੋ ਪੱਠਾਂ ਨੇ ਜੀ
ਆ ਚਰਨੇ ਗਿਣੀ ਆ ਫੜਾ ਦੇ 500 ਦੇ
ਆ ਲੈ ਉਹ
ਦੇਖੋ
ਆ ਜਾਂਦੀ ਆ।
ਬੱਚੇ ਦੇ ਦੇ।
13 ਚ ਹੈ ਨਾ
ਆ ਦਾ ਹਾਂ 13000 ਹੋ ਗਏ ਦੋਨੇ
13000 ਰੁਪਏ ਚ ਹੋ ਗਿਆ ਜੀ ਸੌਦਾ।
ਉਹ ਬੋਤਲ ਪਾਣੀ ਭਰ ਲਿਆ ਪੀ ਲੈ ਘੁੱਟ ਠੰਡਾ ਹੈਗਾ ਉਹ ਖੇਡ ਚੋ ਇਹ 10000 ਹੋ ਗਏ ਹਨਾ।
ਆ ਗਿਣੀ ਦਾ।